ਇੱਕ ਵਿਅਕਤੀ ਦੀ ਮੌਤ ਹੋਈ ਸੀਗੀ, ਉਸ ਵਿੱਚ ਜੱਗੂ ਭਗਵਾਨਪੁਰੀਆ ਨੋਮੀਨੇਟਡ ਸੀਗਾ। ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਅੱਜ ਮਾਣਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਜਿਹੜਾ ਬਿੱਲਾ ਮੰਡਿਆਲਾ ਇੱਕ ਉਹ ਵੀ ਗੈਂਗਸਟਰ ਸੀਗਾ, ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ, ਉਹਦੀ ਗੋਰਾ ਬਰਿਆੜ, ਉਹਦੀ ਮੌਤ ਹੋ ਗਈ ਸੀ। ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ ਜੀ। ਪੀਐਸ ਘੁਮਾਣ ਦਾ FIR ਹੈ, 89 ਨੰਬਰ FIR 2025 ਦੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀਗੀ। ਉਸ ਵਿੱਚ ਜੱਗੂ ਭਗਵਾਨਪੁਰੀਆ ਨੋਮੀਨੇਟਡ ਸੀਗਾ। ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਅੱਜ ਮਾਣਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਸਰ, ਹੋਰ ਵੀ ਕੇਸ ਦਾ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਜੀ, ਪਹਿਲੋਂ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਹਾਂ, ਪਹਿਲੋਂ ਅਸੀਂ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਹਦੇ ਅਕੋਰਡਿੰਗਲੀ ਕੀਤੀ ਜਾਏਗੀ।
ਜਿਹੜੇ
ਲੱਗਦਾ ਕਿੰਨੇ ਕੁ ਹੋਰ ਮਤਲਬ ਇਹ 'ਚ ਖੁਲਾਸੇ ਹੋ ਸਕਦੇ?
ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਹਾਂ, ਵੀਲ ਸਟਾਰਟ ਦਾ ਇਨਵੈਸਟੀਗੇਸ਼ਨ, ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ, ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਉਂਦੀ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਬਟਾਲੇ ਲੇਟੈਸਟ ਗੋਲੀ ਕਾਂਡ ਹੋਇਆ, ਪਤਾ ਕੁਝ ਵੀ ਨਾਮਜ਼ਦ ਕੀਤਾ ਗਿਆ ਇਹਨਾਂ ਨੂੰ?
ਤੁਹਾਨੂੰ ਦੱਸ ਰਿਹਾ ਕਿ ਪਹਿਲੋਂ ਜਿਹੜੇ ਕੇਸ ਵਿੱਚ ਲਿਆਂਦਾ, ਪਹਿਲੋਂ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ। ਉਸ ਤੋਂ ਬਾਅਦ
ਸਰ, ਉਹ ਕੇਸ ਹੈ ਕਿਹੜਾ ਜੀ, ਥੋੜਾ ਕਲੀਅਰ ਕਰ ਦਿਓ।
ਜਿਹੜਾ ਬਿੱਲਾ ਮੰਡਿਆਲਾ ਇੱਕ ਉਹ ਵੀ ਗੈਂਗਸਟਰ ਸੀਗਾ, ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ, ਉਹਦੀ ਗੋਰਾ ਬਰਿਆੜ, ਉਹਦੀ ਮੌਤ ਹੋ ਗਈ ਸੀ। ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ। ਬਾਕੀ ਅੱਗੇ ਹਾਂਜੀ, 3 ਦਿਨ ਦਾ ਪੁਲਿਸ ਰਿਮਾਂਡ ਜੀ।
3 ਦਿਨ ਦਾ ਪੁਲਿਸ ਰਿਮਾਂਡ? ਧੰਨਵਾਦ।
ਪੀਐਸ ਘੁਮਾਣ ਦਾ FIR ਹੈ, 89 ਨੰਬਰ FIR 2025 ਦੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀਗੀ। ਉਸ ਵਿੱਚ ਜੱਗੂ ਭਗਵਾਨਪੁਰੀਆ ਨੋਮੀਨੇਟਡ ਸੀਗਾ। ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਅੱਜ ਮਾਣਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਸਰ, ਹੋਰ ਵੀ ਕੇਸ ਦਾ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਜੀ, ਪਹਿਲੋਂ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਹਾਂ, ਪਹਿਲੋਂ ਅਸੀਂ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਹਦੇ ਅਕੋਰਡਿੰਗਲੀ ਕੀਤੀ ਜਾਏਗੀ।
ਸਰ, ਕੀ ਲੱਗਦਾ ਕਿੰਨੇ ਕੁ ਹੋਰ ਮਤਲਬ ਇਹ 'ਚ ਖੁਲਾਸੇ ਹੋ ਸਕਦੇ?
ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਹਾਂ, ਵੀਲ ਸਟਾਰਟ ਦਾ ਇਨਵੈਸਟੀਗੇਸ਼ਨ, ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ, ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਉਂਦੀ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਬਟਾਲੇ ਲੇਟੈਸਟ ਗੋਲੀ ਕਾਂਡ ਹੋਇਆ, ਪਤਾ ਕੁਝ ਵੀ ਨਾਮਜ਼ਦ ਕੀਤਾ ਗਿਆ ਇਹਨਾਂ ਨੂੰ?
ਤੁਹਾਨੂੰ ਦੱਸ ਰਿਹਾ ਕਿ ਪਹਿਲੋਂ ਜਿਹੜੇ ਕੇਸ ਵਿੱਚ ਲਿਆਂਦਾ, ਪਹਿਲੋਂ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ। ਉਸ ਤੋਂ ਬਾਅਦ
ਸਰ, ਉਹ ਕੇਸ ਹੈ ਕਿਹੜਾ ਜੀ, ਥੋੜਾ ਕਲੀਅਰ ਕਰ ਦਿਓ।
ਜਿਹੜਾ ਬਿੱਲਾ ਮੰਡਿਆਲਾ ਇੱਕ ਉਹ ਵੀ ਗੈਂਗਸਟਰ ਸੀਗਾ, ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ, ਉਹਦੀ ਗੋਰਾ ਬਰਿਆੜ, ਉਹਦੀ ਮੌਤ ਹੋ ਗਈ ਸੀ। ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ। ਬਾਕੀ ਅੱਗੇ ਹਾਂਜੀ, 3 ਦਿਨ ਦਾ ਪੁਲਿਸ ਰਿਮਾਂਡ ਜੀ।
3 ਦਿਨ ਦਾ ਪੁਲਿਸ ਰਿਮਾਂਡ? ਧੰਨਵਾਦ।
ਪੀਐਸ ਘੁਮਾਣ ਦਾ FIR ਹੈ, 89 ਨੰਬਰ FIR 2025 ਦੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀਗੀ। ਉਸ ਵਿੱਚ ਜੱਗੂ ਭਗਵਾਨਪੁਰੀਆ ਨੋਮੀਨੇਟਡ ਸੀਗਾ। ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਅੱਜ ਮਾਣਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਸਰ, ਹੋਰ ਵੀ ਕੇਸ ਦਾ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਜੀ, ਪਹਿਲੋਂ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਹਾਂ, ਪਹਿਲੋਂ ਅਸੀਂ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਹਦੇ ਅਕੋਰਡਿੰਗਲੀ ਕੀਤੀ ਜਾਏਗੀ।
ਸਰ, ਕੀ ਲੱਗਦਾ ਕਿੰਨੇ ਕੁ ਹੋਰ ਮਤਲਬ ਇਹ 'ਚ ਖੁਲਾਸੇ ਹੋ ਸਕਦੇ?
ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਆ, ਵੀਲ ਸਟਾਰਟ ਦਾ ਇਨਵੈਸਟੀਗੇਸ਼ਨ, ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ, ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਂਦੀ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਬਟਾਲੇ ਲੇਟੈਸਟ ਗੋਲੀ ਕਾਂਡ ਹੋਇਆ, ਪਤਾ ਕੁਝ ਵੀ ਨਾਮਜ਼ਦ ਕੀਤਾ ਗਿਆ ਇਹਨਾਂ ਨੂੰ?
ਤੁਹਾਨੂੰ ਦੱਸ ਰਿਹਾ ਕਿ ਪਹਿਲੋਂ ਜਿਹੜੇ ਕੇਸ ਵਿੱਚ ਲਿਆਂਦਾ, ਪਹਿਲੋਂ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ, ਉਸ ਤੋਂ ਬਾਅਦ।
ਸਰ, ਉਹ ਕੇਸ ਹੈ ਕਿਹੜਾ ਜੀ, ਥੋੜਾ ਕਲੀਅਰ ਕਰ ਦਿਓ।
ਜਿਹੜਾ ਬਿੱਲਾ ਮੰਡਿਆਲਾ ਇੱਕ ਉਹ ਵੀ ਗੈਂਗਸਟਰ ਸੀਗਾ, ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ, ਉਹਦੀ ਗੋਰਾ ਬਰਿਆੜ, ਉਹਦੀ ਮੌਤ ਹੋ ਗਈ ਸੀ। ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ। ਬਾਕੀ ਅੱਗੇ।
3 ਦਿਨ ਦਾ ਪੁਲਿਸ ਰਿਮਾਂਡ।
ਹਾਂਜੀ, 3 ਦਿਨ ਦਾ ਪੁਲਿਸ ਰਿਮਾਂਡ।
ਧੰਨਵਾਦ।